ਮੰਗ ਆ, ਉਹ ਆਪਾਂ ਇਸ ਇਨਸਾਫ ਇੱਥੋਂ ਲੈ ਕੇ ਜਾਣਾ, ਚਾਹੇ ਸਾਨੂੰ ਸਵੇਰ ਹੋ ਜਾਵੇ, ਚਾਹੇ ਫਿਰ ਕੱਲ੍ਹ ਰਾਤ ਦਾ ਹੋ ਜਾਵੇ ਸਾਨੂੰ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਦਿਖਾਈਏ, ਇੱਕ ਵਾਰੀ ਹਾਲ ਦਿਖਾ ਦਿੰਨੇ ਆ ਅੰਦਰ ਦਾ ਕੀ ਹਾਲ ਹੈਗਾ। ਆਓ ਜੀ। ਲਓ ਬਈ। ਇਹ ਦੇਖ ਸਕਦੇ ਆ, ਸਿਰਫ ਬੈਠਣ ਦੀ ਹੀ ਜਗ੍ਹਾ ਆ। ਆ ਜਿਹੜੇ ਬੇਜ਼ੁਬਾਨ ਹੈਗੇ ਆ, ਇਸ ਵੇਲੇ ਕਿੱਥੇ ਜਾਣਗੇ ਇਹ? ਤੋ ਗੁਜ਼ਾਰਿਸ਼ ਆ ਕਿ ਇਹਦੇ ਬਾਰੇ ਜ਼ਿਆਦਾ ਤੋਂ ਜ਼ਿਆਦਾ ਦੱਸਿਆ ਜਾਵੇ ਤਾਂ ਕਿ ਇਹ ਜਿਹੜੇ ਹੈਗੇ ਆ ਇੱਦਾਂ ਦੀਆਂ ਕਰੂਰਤਾਵਾਂ ਰੁਕਣ।